ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਮੈਂ ਜ਼ਰੂਰੀ ਗੱਲ ਕਰਨੀ ਆ। ਮੈਂ ਉਡੀਕਦਾ ਵੀ ਥੋੜ੍ਹੇ ਜਿਹਾ ਹੋਰ ਸਾਡੇ ਭੈਣ ਭਰਾ ਜੁਆਇਨ ਕਰ ਲੈਣ, ਕਿਉਂਕਿ ਬਹੁਤ ਜ਼ਰੂਰੀ ਖਬਰ ਆ ਇਹ। ਅਸੀਂ ਕਈ ਵਾਰੀ ਜਦੋਂ ਦੇਖਦੇ ਭਈ ਹਰ ਚੀਜ਼ ਦੀ ਅੱਜ ਕੱਲ੍ਹ ਰੇਸ ਲੱਗ ਜਾਂਦੀ ਆ, ਪਰ ਇਹਦੇ ਵਿੱਚ ਜਿਹੜੀ ਆਹ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ ਮੈਂ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਸਾਨੂੰ ਬਹੁਤ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਖਬਰਾਂ ਪਿੱਛੋਂ ਮਿਲ ਰਹੀਆਂ ਪੰਜਾਬ ਦੇ ਵਿੱਚੋਂ। ਸੋ ਇਹ ਜ਼ਰੂਰੀ ਆ ਕਿ ਤੁਸੀਂ ਇਹ ਅਹ, ਖਿਆਲ ਨਾਲ ਸੁਣਿਓ ਸੁਣਿਓ ਸਪੈਸ਼ਲੀ ਜੇ ਤੁਸੀਂ ਸੰਸਥਾ ਨੂੰ ਦਾਨ ਦਿੰਦੇ ਆ, ਹੋਰ ਵੀ ਸੰਸਥਾ ਨੂੰ, ਇਕੱਲੀ ਖਾਲਸਾ ਏਡ ਨੂੰ ਨਹੀਂ। ਸੋ ਹੁਣ ਦੇਖੋ, ਕਈ ਵਾਰੀ ਦੇਖ ਹੁਣ ਹੜ੍ਹ ਆਏ ਆ ਤੇ ਹੜ੍ਹਾਂ ਦਾ ਇੱਕ ਪਾਸੇ ਹੜ੍ਹਾਂ ਦਾ ਜ਼ੋਰ ਪੈ ਗਿਆ, ਬਹੁਤ ਹੀ ਜ਼ੋਰ ਪੈ ਗਿਆ ਹੜ੍ਹਾਂ ਦਾ ਪੰਜਾਬ 'ਚ, ਥਾਂ ਥਾਂ ਹੜ੍ਹ ਆ ਗਏ। ਦੂਜੇ ਪਾਸੇ ਜ਼ੋਰ ਪੈ ਗਿਆ, ਸਾਡੀਆਂ ਸੰਸਥਾ ਬਹੁਤ ਮੂਹਰੇ ਆ ਗਈਆਂ, ਬਹੁਤ ਵਧੀਆ, ਆਉਣੀ ਵੀ ਚਾਹੀਦੀਆਂ, ਬਹੁਤ ਸੰਗਤ ਮੂਹਰੇ ਆਈ। ਤਾਂ ਦੂ ਤੀਜੇ ਪਾਸੇ ਬਹੁਤ ਸਾਡੇ ਦਾਨੀ ਪੰਜਾਬੀ ਜਿਹੜੇ ਸਾਡੇ ਭੈਣ ਭਰਾ ਦੁਨੀਆ ਵਿੱਚ ਆ, ਪੰਜਾਬ ਬਹੁਤ ਦਾਨੀ ਆ, ਉਹਨਾਂ ਨੇ ਕੁਛ ਨਹੀਂ ਦੇਖਿਆ, ਦਾਨ ਬਹੁਤ ਦਾਨ ਕੀਤਾ, ਖਾਲਸਾ ਏਡ ਨੂੰ ਵੀ, ਹੋਰ ਸੰਸਥਾ ਨੂੰ ਵੀ ਕੀਤਾ, ਬਹੁਤ ਦਾਨ ਕੀਤਾ। ਚੌਥੇ ਪਾਸਿਓਂ ਆ ਗਏ ਸਿੰਗਰ ਆ ਗਏ ਬਹੁਤ ਤਰ੍ਹਾਂ ਦੇ, ਉਹਨੇ ਆ ਕੇ ਆਪਣੇ ਵੱਲੋਂ ਸੌ ਟਰੈਕਟਰ, ਇੱਕ ਸੌ ਘਰ, ਹਜ਼ਾਰ ਟਰੈਕਟਰ, ਪੰਜ ਹਜ਼ਾਰ ਟਰੈਕਟਰ ਪਾਣੀ, ਬਹੁਤ ਹੀ ਜਿੱਦਾਂ ਵੀ ਕਹਿ ਲਓ ਵਧੀਆ ਤੌਰ ਤੇ ਆਪਣੀ ਅਨਾਉਂਸਮੈਂਟ ਕਰ ਦਿੱਤੀ। ਪਰ ਇਹਦੇ ਵਿੱਚ ਮੈਂ ਵੀ ਕਹਿਣੀ ਚਾਹੁੰਦਾ ਕਹਿਣਾ ਚਾਹੁੰਦਾ, ਸਾਡੇ ਵਿੱਚ ਇਹ ਵੀ ਸਾਨੂੰ ਖਬਰਾਂ ਮਿਲੀਆਂ ਬਹੁਤ ਥਾਂ ਤੋਂ, ਕਈ ਵਾਰੀ ਕਈ ਬੰਦੇ ਆਉਂਦੇ ਪਏ ਕਹਿੰਦੇ ਅਸੀਂ ਖਾਲਸਾ ਏਡ ਨਾਲ ਹੀ ਆ, ਸਾਨੂੰ ਦੇ ਦਿਓ ਸਾਰਾ ਕੁਝ। ਖਾਲਸਾ ਏਡ ਬਸ ਖਾਲਸਾ ਏਡ ਹੀ ਆ, ਸਾਡੀ ਕੋਈ ਹੋਰ ਜਥੇਬੰਦੀ ਹੈ ਨਹੀਂ, ਕੋਈ ਜਥੇਬੰਦੀ ਨਹੀਂ। ਦੂਜੀ ਜਿਹੜੀ ਬਹੁਤ ਹੀ ਜ਼ਰੂਰੀ ਜਾਣਕਾਰੀ ਮੈਂ ਦੇਣਾ ਚਾਹੁੰਦਾ ਇਸ ਵੇਲੇ, ਮੈਂ ਮੈਂ ਮਗਰੋਂ ਵੀ ਚਾਹੁੰਦਾ ਵੀ ਤੁਸੀਂ ਸਾਡੇ ਵੀਡੀਓ ਵੀ ਸ਼ੇਅਰ ਕਰਿਓ। ਤੁਸੀਂ ਦਾਨ ਦਿੰਦੇ ਆ, ਤੁਸੀਂ ਖਾਲਸੇ ਨੂੰ ਜਦੋਂ ਦਾਨ ਦਿੰਦੇ ਆ, ਇਹ ਵੱਡੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਇਹ ਦਾਨ ਅਸੀਂ ਕਿੱਦਾਂ ਖਰਚਣਾ, ਕਿੱਥੇ ਖਰਚਣਾ। ਅਸੀਂ ਹੁਣ ਮੁੜ ਕੇ ਫੇਰ ਜਿਹੜਾ ਦਾਨ ਆ ਉਹ ਅਸੀਂ ਇੱਕ ਪਾਸੇ ਜਿਹੜਾ ਹੜ੍ਹ ਦਾ ਦਾਨ ਆ ਨਾ ਤੁਸੀਂ ਦਿੱਤੇ ਡੋਨੇਸ਼ਨ, ਉਹ ਅਸੀਂ ਇੱਕ ਪਾਸੇ ਸਾਰੇ ਸਾਰੇ ਥਾਂ ਤਾਂ ਅਸੀਂ ਲਿਖਿਆ ਵੀ ਇਹ ਇੱਕ ਪਾਸੇ ਰੱਖਾਂਗੇ, ਇਹਦਾ ਸਾਰਾ ਦੱਸਾਂਗੇ ਕਿੰਨਾ ਆਇਆ ਪੰਜਾਬ ਦਾ। ਤੇ ਮੈਂ ਇਹ ਸਾਰੀਆਂ ਬੇਨਤੀਆਂ ਕੀਤੀਆਂ ਸੰਸਥਾ ਨੂੰ ਵੀ ਇਹ ਸਾਰਾ ਦਿਖਾ ਲਓ ਆਪਣਾ ਵੀ ਕਿੰਨਾ ਆਇਆ। ਸਾਡੇ ਨਿੱਕੇ ਜਿਹੜੇ ਹੈਗੇ ਆ ਹੇਮਕੁੰਟ ਫਾਊਂਡੇਸ਼ਨ ਫਾਊਂਡੇਸ਼ਨ ਵਾਲੇ ਵੀ ਕੰਮ ਉਹਨੇ ਦੱਸਿਆ ਮੈਨੂੰ ਭਈ ਭਾਈ ਇੰਨੇ ਆਏ ਆ। ਮੈਂ ਕਿਹਾ ਠੀਕ ਆ, ਵਧੀਆ, ਮਾੜਾ ਜਿਹਾ ਦੱਸੋ ਵੀ ਸੰਗਤ ਨੂੰ, ਖੁੱਲ੍ਹੇ ਤਾਂ ਦੱਸਿਆ ਉਹਨਾਂ ਨੇ। ਪਰ ਕਈ ਹੈਗੇ ਆ, ਤੁਹਾਨੂੰ ਪਤਾ ਕਈ ਬੰਦੇ ਨੀਤ ਮਾੜੀ ਆ, ਬਸ ਪੈਸੇ ਪੈਸੇ, ਬਸ ਜ਼ੋਰ ਲੱਗ ਗਿਆ, ਇੱਕ ਪਾਸੇ ਹੜ੍ਹ ਆ ਗਿਆ, ਦੂਜੇ ਪਾਸੇ ਜ਼ੋਰ ਲੱਗ ਗਿਆ, ਭਈ ਬਸ ਪੈਸੇ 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 ਦੀ ਲੋੜ ਹੁੰਦੀ ਸੇਵਾ ਕਰਨ ਦੀ। ਪਰ ਜਿਹੜੇ ਪੈਸੇ ਤੁਸੀਂ ਸਾਨੂੰ ਖਾਲਸਾ ਏਡ ਦਿੰਦੇ ਆ, ਉਹ ਸਾਡੀ ਜ਼ਿੰਮੇਵਾਰੀ ਆ, ਬਿਲਕੁਲ ਉਹ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ। ਸਾਡੀ ਸੰਸਥਾ ਗਲੋਬਲ ਆ, ਦੁਨੀਆ ਤੌਰ ਤੇ ਜਿੱਥੇ ਮਰਜ਼ੀ ਹੋਵੇ ਪ੍ਰੋਬਲਮ ਉੱਥੇ ਸੇਵਾ ਕਰੀ। ਸਾਡਾ ਐਕਸਪੀਰੀਅੰਸ, ਤਜਰਬਾ, ਬਹੁਤ ਔਖੇ ਥਾਂ ਤੇ ਜਾ ਕੇ ਸੇਵਾ ਕਰਨੀ, ਕਿੱਦਾਂ ਕਰਨੀ, ਕਿੱਦਾਂ ਪੈਸੇ ਰੱਖਣਾ, ਹਿਸਾਬ ਕਿਤਾਬ, ਉਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਨਹੀਂ ਤੁਹਾਨੂੰ ਸਰਕਾਰ ਬੰਦ ਕਰ ਦਿੰਦੀ।
ਇੱਥੇ ਯੂਕੇ ਵਿੱਚ। ਹੁਣ ਜਿੱਥੇ ਤੁਸੀਂ ਪੰਜਾਬ ਦੇ ਵਿੱਚ ਖਾਲਸਾ ਏਡ ਰਸੀਦਾਂ ਕੱਟੀਆਂ, ਖਾਲਸਾ ਏਡ ਤੁਹਾਨੂੰ ਰਸੀਦ ਮਿਲੀ ਆ, ਖਾਲਸਾ ਏਡ ਤੁਹਾਨੂੰ ਦਾਨ ਦਿੱਤਾ, ਉਹ ਖਾਲਸਾ ਏਡ ਦੀ ਜ਼ਿੰਮੇਵਾਰੀ ਆ, ਉਹ ਅਸੀਂ ਜ਼ਿੰਮੇਵਾਰੀ ਨਿਭਾਵਾਂਗੇ। ਦੇਖੋ, ਉਹੀ ਮੈਂ ਕਹਿੰਦਾ, ਮੈਂ ਵੀ ਹੁਣ ਛਪੰਜਾ ਸਾਲ ਦਾ ਹੋ ਗਿਆ, ਇੱਧਰ ਸਾਡੇ ਛੱਬੀ ਸਾਲ ਦੀ ਸਾਡਾ ਤਜਰਬਾ, ਜਿੱਦਾਂ ਪਹਿਲਾਂ ਤੁਹਾਡੇ ਸਾਹਮਣੇ ਉੱਦਾਂ ਹੀ ਅਸੀਂ ਹਾਂ। ਨਾ ਕੋਈ ਅਮੀਰ ਬਣੇ, ਨਾ ਕੋਈ ਇੱਥੇ ਬਾਬੇ ਬਣੇ, ਨਾ ਕੋਈ ਅਸੀਂ ਆਪਣੇ ਨੂੰ ਜ਼ਿਆਦਾ ਸਮਝਿਆ ਵੱਡਾ। ਅਸੀਂ ਬਿਲਕੁਲ ਸਮਝਦੇ ਹਰ ਵਾਰੀ ਪਈ ਅਸੀਂ ਇੱਕ ਮਕਸਦ ਦੇ ਤੁਹਾਡੇ ਸਾਹਮਣੇ ਖੜ੍ਹੇ ਹਾਂ। ਨਾ ਕੋਈ ਜ਼ਿਆਦਾ ਚਮਕਦੇ ਆ ਕੇ ਜਾਂ ਕੋਈ ਚਮਕਾਉਣ ਦੀ ਲੋੜ ਆ, ਕਿਉਂਕਿ ਸਾਨੂੰ ਪਤਾ ਪਈ ਜਿਹੜੀ ਸੰਗਤ ਆ, ਸੰਗਤ ਪਹਿਲਾਂ ਬਹੁਤ ਦੁਖੀ ਹੋਈ ਹੈ ਦਾਨ ਦੇ ਦੇ ਕੇ, ਪਤਾ ਨਹੀਂ ਕਿੱਥੇ ਜਾਈ। ਹੁਣ ਵੀ ਮੈਨੂੰ ਮੇਰੀ ਮੀਟਿੰਗ ਹੋਈ ਸੀ ਦੋ ਤਿੰਨ ਭਾਈ ਸਾਹਿਬ ਨਾਲ, ਜਿਹਨਾਂ ਭਾਈਆਂ ਸਾਹਿਬ ਨੇ ਜਿਹੜੇ ਪਈ ਪੰਜਾਬ ਦਾਨ ਦਿੱਤੇ ਆ, ਉਹ ਕਹਿੰਦੇ ਵੀ ਤੁਹਾਡੇ ਨਾਲ ਸੇਵਾ ਕਰਨੀ ਆ। ਇਹ ਮੇਰਾ ਮੈਸੇਜ ਵਿੱਚ ਨਿਕਲਿਆ ਜਾਣਕਾਰੀ ਦਾ। ਜੇ ਜਿੱਥੇ ਸਾਨੂੰ ਤੁਸੀਂ ਦਾਨ ਦਿੱਤਾ ਉਹ ਸਾਡੀ ਜ਼ਿੰਮੇਵਾਰੀ, ਜੇ ਤੁਸੀਂ ਕਿਸੇ ਹੋਰ ਦਿੱਤਾ ਜਥੇਬੰਦੀ ਨੂੰ, ਉਹ ਉਹਨਾਂ ਨੂੰ ਪੁੱਛੋ, ਉਹਨਾਂ ਦੀ ਰਿਸਪੌਂਸਿਬਿਲਿਟੀ ਜ਼ਿੰਮੇਵਾਰੀ ਆ, ਉਹਨਾਂ ਨੂੰ ਪੁੱਛੋ। ਹੁਣ ਪੁੱਛੋ, ਤਿੰਨ ਮਹੀਨੇ ਪੁੱਛੋ, ਛੇ ਮਹੀਨੇ ਪੁੱਛੋ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ, ਜੇ ਸਾਡੇ ਬਿਜ਼ਨਸਮੈਨ ਫਰੈਂਡ ਜਿਹੜੇ ਸਾਡੇ ਪੰਜਾਬ ਦੇ ਵੱਡੇ ਵੱਡੇ ਬਿਜ਼ਨਸਮੈਨ ਆ, ਹੁਣ ਇੱਕਦਮ ਪੈਸੇ ਦੇਈ ਜਾਣੇ ਦੇਈ ਜਾਣੇ, ਤੁਹਾਡਾ ਬਹੁਤ ਧੰਨਵਾਦ ਦੇਣਾ, ਪਰ ਤੁਸੀਂ ਇੱਦਾਂ ਵੀ ਸੋਚੋ, ਜਿੱਦਾਂ ਖਾਲਸਾ ਏਡ ਹੈਗੀ ਇੰਡੀਆ ਵਿੱਚ ਹੈਗੀ, ਅਸੀਂ ਹੈਗੇ, ਸਾਡਾ ਵੈਬਸਾਈਟ ਹੈਗੀ ਖਾਲਸਾ ਏਡ ਦੀ, ਸਾਡੀ ਪਟਿਆਲਾ ਟੀਮ ਹੈਗੀ ਆ, ਸਾਡੇ ਅੰਮ੍ਰਿਤਸਰ ਹੈਗੀ ਹੁਣ, ਤਾਂ ਇੱਥੇ ਵੀ ਜਾਣਕਾਰੀ ਲੈ ਸਕਦੇ ਆ। ਤੁਸੀਂ ਇੱਦਾਂ ਕਰੋ, ਤੁਸੀਂ ਹੁਣ ਮਾਇਆ ਸਾਡੇ ਬੈਂਕ ਅਕਾਊਂਟ ਨਾ ਪਾਓ। ਜੇ ਬਿਜ਼- ਤੁਸੀਂ ਬਿਜ਼ਨਸਮੈਨ ਆ, ਜੇ ਤੁਸੀਂ ਕਹਿਣਾ ਵੀ ਪੰਜਾਹ ਲੱਖ ਦੇਣੇ, ਵੀਹ ਲੱਖ ਦੇਣੇ, ਪੰਜ ਲੱਖ ਦੇਣੇ, ਤੁਸੀਂ ਇੱਕ ਸਾਨੂੰ ਲਿਖ ਕੇ ਦੇ ਦਿਓ ਭਈ ਮੇਰਾ ਬਜਟ ਅਗਲੇ ਸਾਲ ਦਾ ਮੈਂ ਪੰਜ ਲੱਖ ਦੇਣਾ ਚਾਹੁੰਦਾ। ਉਹ ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਸਾਡਾ ਇੱਕ ਦੋ ਸਾਲ ਲੱਗੂ ਘੱਟ ਤੋਂ ਘੱਟ ਸੇਵਾ ਕਰਦਿਆਂ ਦਾ, ਅਸੀਂ ਤੁਹਾਨੂੰ ਕੰਟੈਕਟ ਰੱਖਾਂਗੇ ਵੀ ਆਹ ਚਾਹੀਦਾ, ਟਰੈਕਟਰ ਚਾਹੀਦਾ, ਇੱਥੇ ਗੱਡਾ ਚਾਹੀਦਾ, ਇੱਥੇ ਆਹ ਚੀਜ਼ ਮੋਟਰ ਚਾਹੀਦੀ, ਇੱਥੇ ਨਲਕਾ ਚਾਹੀਦਾ। ਤੁਹਾਨੂੰ ਹਰ ਹਫ਼ਤੇ ਦੋ ਹਫ਼ਤੇ ਲਿਸਟ ਦੇਵਾਂਗੇ, ਤੁਸੀਂ ਉਹ ਖਰੀਦ ਕੇ ਸਾਡੇ ਨਾਲ ਆਓ ਤੇ ਆਪਣੀ ਹੱਥੀਂ ਦਿਓ ਜਿੱਥੇ ਲਾਉਣੀ ਆ ਉਹ ਮੋਟਰ ਲਾਉਣੀ, ਜਿੱਥੇ ਨਲਕਾ ਲਾਉਣਾ। ਕਿਉਂਕਿ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਘੜੀ, ਅਸੀਂ ਬਿਜ਼ਨਸ ਨੂੰ ਕਹਿੰਦੇ ਤੁਸੀਂ ਜਦੋਂ ਪੈਸੇ ਦਿੰਦੇ ਆ, ਤੁਸੀਂ ਤਾਂ ਆਪਣੇ ਪਿਆਰ ਵੱਲ ਦਿੰਦੇ ਆ। ਕਈ ਸੰਸਥਾ ਵਿੱਚ ਚੁੱਪ ਕਰਕੇ ਦੂਜੇ ਪਾਸੇ ਹੋ ਜਾਂਦੇ। ਮੈਂ ਹੁਣ ਵੀ ਇਹ ਹੋਊਗਾ, ਮੈਂ ਗਾਰੰਟੀ ਕਰਦਾ। ਤੇ ਜਿਹੜੇ ਸਾਡੇ ਭੈਣ ਭਰਾ ਬਿਜ਼ਨਸਮੈਨ, ਉਹਨਾਂ ਸਪੈਸ਼ਲੀ ਬਿਜ਼ਨਸਮੈਨ, ਤੁਸੀਂ ਜ਼ਿਆਦਾ ਮਾਇਆ ਦੇਣਾ ਚਾਹੁੰਦੇ, ਸਾਨੂੰ ਇੱਕ ਧੇਲਾ ਨਾ ਸਾਡੀ ਬੈਂਕ 'ਚ ਇਸ ਵੇਲੇ ਪਾਓ। ਸਾਨੂੰ ਦੱਸੋ ਤੁਹਾਡਾ ਬਜਟ ਕੀ ਆ, ਸੰਗਤ ਸਾਡੇ ਪੈਸੇ ਪਾ ਰਹੀ ਆ, ਬਿਜ਼ਨਸ ਲੋਕ ਜਿਹੜੇ ਸਾਨੂੰ ਦੱਸਣ ਕਿੰਨਾ, ਪੰਜ ਲੱਖ, ਦਸ ਲੱਖ, ਵੀਹ ਲੱਖ, ਉਹਦਾ ਤੁਸੀਂ ਇਹ ਸਾਨੂੰ ਉਡੀਕੋ। ਅਸੀਂ ਕਹਾਂਗੇ ਆਹ ਪਿੰਡ ਦੇ ਵਿੱਚ ਆਹ ਕਮੀਆਂ ਆ, ਆਹ ਪਿੰਡ 'ਚ ਦਸ ਮੱਝਾਂ ਚਾਹੀਦੀਆਂ, ਆਹ ਪਿੰਡ 'ਚ ਵੀਹ ਟਰੈਕਟਰ ਚਾਹੀਦੇ, ਆਹ ਪਿੰਡ ਦੇ ਵਿੱਚ ਫਰਨੀਚਰ ਚਾਹੀਦਾ ਗਰੀਬਾਂ ਲਈ। ਉਹ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਜਾ ਕੇ ਖਰੀਦੋ ਸਮਾਨ, ਆਪਣੇ ਬੰਦੇ ਭੇਜੋ ਖਰੀਦਣ ਨੂੰ। ਇਹਦੇ ਵਿੱਚ ਸਾਡੀ ਕੋਈ ਰਸੀਦਾਂ ਦੀ ਹੇਰਾ ਫੇਰੀ ਨਹੀਂ ਹੋਊਗੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਹੋਰ ਨਾ ਕਈ ਵਾਰੀ ਤੁਸੀਂ ਤੁਹਾਨੂੰ ਲੈ ਕੇ ਜਾਵਾਂਗੇ, ਤੁਸੀਂ ਉਹ ਪਿੰਡ ਜਾ ਕੇ ਸਰਪੰਚ ਆ, ਪੰਚਾਇਤ ਆ, ਉਹ ਨਾਲ ਖੜੇ ਹੋ ਕੇ ਉਹ ਸਿੱਧਾ ਦੇਵੋ, ਉਹ ਤੁਹਾਡੇ ਸਾਹਮਣੇ ਦੇਊਗਾ ਵੀ ਤੁਸੀਂ ਕੀ ਕੀਤਾ।